ਸਤਿ ਸ੍ਰੀ ਅਕਾਲ ਬਾਈ ਸਾਰਿਆਂ ਦੇ, ਕੀ ਹਾਲ ਚਾਲ ਹੈ? ਉਮੀਦ ਹੈ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਬਹੁਤ ਖਾਸ ਹੈ ਉਹਨਾਂ ਵਾਸਤੇ ਜਿਹੜੇ ਨਿਉਜੀਲੈਂਡ ਆਉਣ ਬਾਰੇ ਸੋਚ ਰਹੇ ਹੈ। ਕਹਿਣ ਦਾ ਮਤਲਬ ਸੁਚੇਤ ਰਹਿਣ ਦੀ ਲੋੜ।
ਮੈਨੂੰ ਯਾਰ ਇੱਕ ਗੱਲ ਦੀ ਐਂ ਸਮਝ ਨਹੀਂ ਆਉਂਦੀ ਵੀ ਯਾਰ ਦੁਨੀਆ ਤੁਰ ਕਿੱਧਰ ਨੂੰ ਪਈ, ਕਿੱਧਰ ਨੂੰ ਜਾ ਕਿੱਧਰ ਨੂੰ ਰਿਹਾ ਪੰਜਾਬ। ਆਪਣੇ ਪੰਜਾਬ ਦੇ ਵਿੱਚ ਜਿਹੜੇ ਲੋਕ ਰਹਿੰਦੇ ਆ ਪੰਜਾਬੀ, ਉਹ ਤਾਂ ਯਾਰ ਸੂਰਬੀਰਾਂ ਦੀ ਧਰਤੀ ਸੀਗੀ, ਉਹ ਯੋਧਿਆਂ ਦੀ ਧਰਤੀ ਸੀਗੀ, ਠੱਗਾਂ ਦੀ ਧਰਤੀ ਬਣ ਗਈ ਹੁਣ ਇਸ ਟਾਈਮ। ਜੇ ਆਪਾਂ ਗੱਲ ਕਰੀਏ ਠੱਗਾਂ ਦੀ ਧਰਤੀ, ਵੱਡੇ ਵੱਡੇ ਠੱਗ ਪੈਦਾ ਹੋਈ ਜਾਂਦੇ ਆ, ਛੋਟੇ ਛੋਟੇ ਜਵਾਕ ਠੱਗ ਬਣੀ ਜਾਂਦੇ ਆ, ਉਹ ਛੋਟੇ ਛੋਟੇ ਭੈਣ ਦੀ ਬਾਕਮਾਲ ਹੋਈ ਪਈ ਹੈ। ਅੱਜ ਜਿਹੜਾ ਇੱਕ ਮੁੱਦਾ ਸਕੈਮ ਦਾ ਤੁਹਾਡੇ ਮੈਂ ਸਾਹਮਣੇ ਲੈ ਕੇ ਆਉਣਾ ਹੈ, ਇੱਕ ਪਟਿਆਲੇ ਸ਼ਹਿਰ ਨੂੰ ਬਿਲੋਂਗ ਕਰਦਾ ਮੁੰਡਾ, ਨੇੜੇ ਪਿੰਡ ਆ ਉਹਦਾ, ਨੌਜਵਾਨ ਹੈ, ਛੋਟੀ 20-22 ਸਾਲ ਦੀ ਮਸਾਂ ਉਮਰ ਹੋਊ। ਉਹ ਠੱਗ ਦੇ ਕਿਤੇ ਜਾਲ 'ਚ ਫਸ ਗਿਆ ਐਂ ਨੈੱਟ ਦੇ ਰਾਹੀਂ ਵੀ ਮੈਂ ਤੇਰਾ ਵੀਜ਼ਾ ਲਵਾ ਕੇ ਦੇਣਾ ਨਿਉਜੀਲੈਂਡ ਦਾ ਵਰਕ ਪਰਮਿਟ। ਅਤੇ ਉਹ ਚੱਕਰਾਂ 'ਚ ਉਹਨੇ 50,000 ਰੁਪਈਆ ਪਹਿਲਾਂ ਉਹਨੂੰ ਪੇਮੈਂਟ ਕਰਤੀ ਪੇਟੀਐਮ ਰਾਹੀਂ, ਖਾਤਾ ਖੂਤਾ ਸਹੀ ਦਿੱਤਾ ਸਾਰਾ ਕੁਛ, ਕਿਉਂਕਿ ਉਹ ਚੋਰ ਮਾੜਾ ਸੀਗਾ, ਉਹਨੂੰ ਪਤਾ ਨਹੀਂ ਸੀ ਵੀ ਐਂ ਛਾਣਬੀਣ ਵੀ ਹੋ ਜੂ, ਇਨਵੈਸਟੀਗੇਸ਼ਨ ਚੱਲ ਰਹੀ ਹੈ। ਫਿਰ ਚਲੋ ਉਹਨੇ 50,000 ਰੁਪਈਆ ਜਦੋਂ ਪੇਮੈਂਟ ਕਰਤੀ ਪੇਟੀਐਮ ਰਾਹੀਂ, ਅਤੇ ਉਦੋਂ ਬਾਅਦ ਉਹ ਕਹਿੰਦਾ ਵੀ ਥੋੜ੍ਹੇ ਜਿਹੇ ਪੈਸੇ ਸਾਨੂੰ 6 ਕੁ ਲੱਖ ਰੁਪਈਆ ਹੋਰ ਤੂੰ ਨਿਉਜੀਲੈਂਡ ਦੀ BNZ ਦੀ ਬ੍ਰਾਂਚ ਹੈ ਕੋਈ ਬੈਂਕ, ਉਹਦਾ ਖਾਤਾ ਉਹਨੇ ਭੇਜਤਾ। ਉਹਦੇ ਵਿੱਚ ਉਹਨੇ 6 ਲੱਖ ਰੁਪਈਆ, ਕਹਿਣ ਦਾ ਮਤਲਬ $11,000 ਉਹਨੇ ਉੱਥੋਂ ਟ੍ਰਾਂਸਫਰ ਕਰਾਤਾ ਮੁੰਡੇ ਨੇ। ਅਤੇ ਉਹ ਤੋਂ ਬਾਅਦ ਕਹਿੰਦਾ ਬਾਈ ਵਧਾਈਆਂ ਤੈਨੂੰ ਬਹੁਤ ਬਹੁਤ ਵੀ ਤੈਨੂੰ ਤੇਰਾ ਜਿਹੜਾ ਵੀਜ਼ਾ ਹੈ ਉਹ 5 ਸਾਲਾਂ ਦਾ ਲੱਗ ਕੇ ਆ ਗਿਆ, ਫੇਕ ਇੱਥੋਂ ਪ੍ਰਿੰਟ ਕੱਢ ਕੇ ਦੇ ਤਾ। ਬਾਕੀ ਤੁਹਾਨੂੰ ਮੈਂ ਅੱਗੇ ਦਿਖਾਉਣਾ ਸਾਰਾ ਕੁਛ, ਆਪਣੇ ਕੋਲ ਸਾਰਾ ਕੁਛ ਪਿਆ।
ਹਾਂ, ਚਲਾਤੀ। ਆਹ ਤਾਂ ਦੇਖੋ ਬਾਈ, ਆ ਗਈ ਨਾ ਮੁੰਡੇ ਦੀ ਫੇਸਬੁੱਕ ID, ਜਿਹੜੇ ਨੇ ਠੱਗੀ ਮਾਰੀ ਹੈ। ਅੰਮ੍ਰਿਤਸਰ ਏਰੀਏ ਨੂੰ, ਤਰਨ ਤਾਰਨ ਦੇ ਨੇੜੇ ਦਾ ਪਿੰਡ ਆ, ਸਾਰਾ ਕੁਛ ਆਪਾਂ ਪਤਾ ਕਰ ਲਿਆ, ਠੀਕ ਹੈ। ਰਣਜੀਤ ਸੰਧੂ ਇਹਦਾ ਨਾਂ, ਦੇਖ ਲਓ ਫੇਸਬੁੱਕ ID ਹੈ ਇਹਦੀ। ਛੋਟੀ ਜਿਹੀ ਉਮਰ ਦਾ ਸਮਾਂ, ਮਸਾਂ ਹੀ 23-24 ਸਾਲ ਦੀ ਉਮਰ ਹੋਊ। ਨਿਉਜੀਲੈਂਡ ਆਕਲੈਂਡ ਦੇ ਵਿੱਚ ਰਹਿੰਦਾ ਇਹ। ਇਹਦੀ ਪੜਤਾਲ ਚੱਲ ਰਹੀ ਹੈ ਹਜੇ। ਅਤੇ ਆਹ ਮੈਸੇਜਾਂ 'ਤੇ ਗੱਲ ਹੋਈ ਹੈ ਉਹ ਵੀਰ ਨਾਲ ਜਿਹਨੇ ਪੈਸੇ ਪਾਏ ਸੀ 6.5 ਲੱਖ ਰੁਪਈਆ ਇਹਨੂੰ, ਠੀਕ ਹੈ। ਪਹਿਲਾਂ ਸਟਾਰਟ ਇੱਥੋਂ ਹੋਈ ਹੈ ਗੱਲਬਾਤ, ਦੱਸਿਆ ਵੀ ਮੈਂ ਨਿਉਜੀਲੈਂਡ ਆ, ਕਹਿੰਦਾ ਕੀ ਸਟੱਡੀ ਕੀਤੀ, ਐਕਸਪੀਰੀਅੰਸ ਸਾਰਾ ਐ ਪ੍ਰੋਪਰ ਕੰਮ ਕਰਿਆ, ਜਿਵੇਂ ਨਾ ਆਪਣੇ ਕੀ ਕਹਿੰਦੇ ਹੁੰਦੇ ਆ ਦੂਜੇ ਆ ਕਰਦੇ ਹੁੰਦੇ ਆ, ਕੀ ਬੋਲਦੇ ਹੁੰਦੇ ਨਾ ਏਜੰਟ, ਉਹ ਤੋਂ ਬਾਅਦ ਫਿਰ ਆਹ ਦੇਖੋ, ਨੰਬਰ ਨੰਬਰ ਭੇਜਤਾ। ਫਿਰ ਪੁੱਛਦਾ ਵੀ ਟਰੈਵਲ ਹਿਸਟਰੀ ਹੈਗੀ ਆ ਤੇਰੇ ਕੋਲੇ? ਨੰਬਰ ਭੇਜਿਆ 642269 ਤੇ ਆਹ 463 ਵਾਲਾ ਉਹਦਾ ਨੰਬਰ ਹੈ। ਬਾਅਦ ਚ ਕਹਿੰਦਾ ਕਾਲ ਕਰ ਲਿਓ, ਹਜੇ ਮੈਂ ਬਿਜ਼ੀ ਹਾਂ, ਠੀਕ ਹੈ। ਉਹ ਤੋਂ ਬਾਅਦ ਆਪਦਾ ਡਰਾਈਵਿੰਗ ਲਾਇਸੈਂਸ ਭੇਜਤਾ, ਦੇਖੋ, ਰਣਜੀਤ ਸਿੰਘ, ਠੀਕ ਹੈ। ਨੰਬਰ ਨੰਬਰ ਪਾਇਆ ਪਿਆ ਸਾਰਾ ਕੁਝ। ਆਹ ਦੇਖੋ, ਫੇਕ ਵੀਜ਼ਾ ਜਿਹੜਾ ਹੁਣ ਬਣਾ ਕੇ ਭੇਜਿਆ ਉਹਨੇ ਐਡਿਟ ਕਰਕੇ, ਠੀਕ ਹੈ। ਨਿਊਜ਼ੀਲੈਂਡ ਦਾ ਵਰਕ ਵੀਜ਼ਾ ਫੇਕ ਬਣਾ ਕੇ ਐਡਿਟ ਕਰਕੇ ਸਾਰਾ ਭੇਜਿਆ, ਉਹ ਆ ਪਿਆ ਜਦੋਂ ਪੈਸੇ ਪਾਏ ਆ ਮੁੰਡੇ ਨੇ। ਆਹ 50,000 ਰੁਪਏ ਦੀ ਪੇਮੈਂਟ ਰਣਜੀਤ ਸਿੰਘ ਇਹਦੇ ਮਤਲਬ ਇੰਡੀਆ ਵਾਲੇ ਅਕਾਊਂਟ ਦੇ ਵਿੱਚ ਜਿਹੜਾ ਹੈਗਾ, ਕਿਹੜੀ ਬੈਂਕ ਹੈ ਉਹ, HDFC ਦੇ ਵਿੱਚ ਹੋਇਆ, ਠੀਕ ਹੈ। ਪਹਿਲਾਂ 50,000 ਰੁਪਏ ਦੀ ਪੇਮੈਂਟ ਹੈ ਜਿਹੜੀ ਹੋਈ ਹੈ। ਉਹ ਤੋਂ ਬਾਅਦ 1000 ਫੇਰ ਪਾਇਆ ਉਹਨੇ ਉਸੇ ਬੈਂਕ ਦੇ ਵਿੱਚ HDFC 'ਚ। ਉਹ ਤੋਂ ਬਾਅਦ ਜਿਹੜਾ 6 ਲੱਖ ਰੁਪਈਆ ਪਵਾਇਆ ਉਹਨੇ, ਨਿਊਜ਼ੀਲੈਂਡ ਦੀ ਬੈਂਕ ਹੈ BNZ, ਠੀਕ ਹੈ। ਆਹ ਖਾਤਾ ਨੰਬਰ ਹੈ, ਐਡਰੈਸ ਹੈ, ਸਾਰਾ ਕੁਛ A to Z ਇਹਦੇ ਵਿੱਚ ਪਾਇਆ ਹੋਇਆ, ਪਰ ਉਹਨੂੰ ਪਤਾ ਨਹੀਂ। ਆਹ ਹੈਗਾ ਉਹਦਾ ਜਿਹੜੇ ਉਹਨੇ ਪੈਸੇ ਜਮ੍ਹਾਂ ਕਰਾਏ ਹੈ, ਠੀਕ ਹੈ। ਆਹ ਬੈਂਕ ਦੇ ਵਿੱਚ, ਨਿਊਜ਼ੀਲੈਂਡ ਵਾਲੀ ਦੇ ਵਿੱਚ, ਉੱਥੋਂ ਇੰਡੀਆ ਤੋਂ ਜਮ੍ਹਾਂ ਕਰਾਏ ਆ। ਦੇਖੋ, ਇੰਡੀਆ ਦੀ ਬੈਂਕ ਦੀ ਜਿਹੜੀ ਸਟੈਂਪ ਲੱਗੀ ਹੋਈ ਹੈ, ਠੀਕ ਹੈ। ਤੇ ਕਿੰਨੇ ਕਰਾਏ ਆ ਉਹ ਗਾਹਾਂ ਜਾ ਕੇ ਅਗਲੀ ਦੇ ਵਿੱਚ ਪਤਾ ਲੱਗੂ। ਥੋੜ੍ਹਾ ਜਿਹਾ ਅੱਗੇ ਜਾ ਕੇ ਅਗਲੀ ਫੋਟੋ ਪਈ ਹੈ, ਉਹਦੇ 'ਚ ਤੁਹਾਨੂੰ ਦਿਖਾਉਣਾ ਮੈਂ। ਇਹ 12 ਤਰੀਕ ਨੂੰ ਕਰਾਏ ਹੋਏ ਆ 6 ਲੱਖ ਰੁਪਈਆ ਜਮ੍ਹਾਂ, ਠੀਕ ਹੈ। ਤੇ ਆਹ ਉਹਦਾ ਖਾਤਾ, ਸਵਿਫਟ ਕੋਡ, ਇਹ ਉਹ ਸਾਰਾ ਕੁਛ ਆ ਗਿਆ ਜਿੱਥੋਂ ਦਾ ਹੈਗਾ ਉਹ, ਨੰਬਰ ਨੰਬਰ ਆ ਗਿਆ, ਪੂਰਾ ਐਡਰੈਸ ਆ ਗਿਆ ਉਹਦਾ ਸਾਰਾ, ਠੀਕ ਹੈ। ਆਹ ਉਹ ਮੇਰੇ ਹਿਸਾਬ ਨਾਲ ਫੇਕ ਕੰਪਨੀ ਦਿਖਾਈ ਬੈਠਾ ਜਿਹੜੀ ਫੇਕ ਹੈ, ਸੰਧੂ ਟਾਈਲਿੰਗ ਲਿਮਟਿਡ। ਇਹ ਇਹੋ ਜਿਹੀ ਕੋਈ ਕੰਪਨੀ ਹੈ ਨਹੀਂ ਇੱਥੇ ਪਹਿਲੀ ਗੱਲ ਤਾਂ। ਤੇ ਆਹ ਵੀ ਕੁਛ ਨਾ ਕੁਛ ਆ ਗਿਆ ਅੱਗੇ। ਆਹ ਦੇਖੋ, ਸੰਧੂ ਟਾਈਲਿੰਗ ਲਿਮਟਿਡ, ਇਹ ਕੋਈ ਕੋਈ ਕੰਪਨੀ ਨਹੀਂ ਹੈਗੀ ਇੱਥੇ ਟਾਈਲਾਂ ਵਾਲੀ ਇਹੋ ਜਿਹੀ। ਆਹ ਸਾਰਾ ਕੁਛ ਫੇਕ ਹੈ, ਫਰਾਡ ਕੀਤਾ ਬਹੁਤ ਤਕੜਾ, ਪੂਰਾ ਤਕੜਾ ਫਸਣਾ ਭਰਾਵਾ, ਤੂੰ ਦੇਖੀ ਚੱਲ ਤੇਰਾ ਬਣਦਾ ਕੀ ਹੈ। ਆਹ ਟ੍ਰਾਂਜੈਕਸ਼ਨ ਆ ਗਈਆਂ, ਇਹ ਵੀ ਸਮਾਰ ਕੇ ਦਿਖਾ ਦੇ। ਇਹ ਸਹੀ ਹੈ, ਜਿੱਥੇ ਜਿੱਥੇ ਇਹਨੇ ਕਾਰਡ ਮਾਰਿਆ ਹੋਇਆ ਉਹ ਭੇਜੀਆਂ ਹੋਈਆਂ। ਆਹ ਟਾਈਲਿੰਗ ਟੂਲਿੰਗ ਵਾਲੀ ਤਾਂ ਊਂ ਹੀ ਜਾਅਲੀ ਦਿਖਾਈ ਜਾਂਦਾ ਇਹ ਮੇਰੇ ਹਿਸਾਬ ਨਾਲ ਤਾਂ, ਐਡਿਟ ਕਰਕੇ ਬਣਾਈਆਂ ਹੋਈਆਂ ਸਾਰੀਆਂ ਆਹ, ਠੀਕ ਹੈ। ਕੋਈ ਸਹੀ ਨਹੀਂ ਹੈਗਾ ਕੰਮ ਇਹਦੇ 'ਚ। ਆਹ ਦੇਖੋ, ਇੱਥੋਂ ਹੁਣ 6 ਲੱਖ ਰੁਪਏ ਨੇ ਜਮ੍ਹਾਂ ਕਰਾਇਆ। ਆਹ ਦੇਖੋ, 6 ਲੱਖ ਰੁਪਈਆ, ਠੀਕ ਹੈ। ਗਰੀਬ ਬੰਦਾ, ਧੱਕਾ ਹੋ ਗਿਆ 12 ਤਰੀਕ ਨੂੰ। ਆਹ ਦੇਖੋ, ਤੇ ਆਹ ਫੇਰ ਉਹਦੀ ਬੈਂਕ ਦੀ ਆ ਗਈ ਹੈ, ਠੀਕ ਹੈ।
ਹੈਲੋ।
ਹਾਂ ਛੋਟੇ ਭਾਈ, ਹੁਣ ਦੱਸ ਕੀ ਹਾਲ ਚਾਲ ਆ? ਮੈਂ ਥੋੜ੍ਹਾ ਜਿਹਾ ਦੂਜਾ ਬਿਜ਼ੀ ਸੀਗਾ।
ਹਾਂ, ਵਧੀਆ ਵਧੀਆ ਵੀਰ ਜੀ, ਤੁਸੀਂ ਦੱਸੋ ਜੀ ਠੀਕ ਹੋ?
ਹਾਂ, ਹੁਣ ਮੈਨੂੰ ਤੇਰੀ ਸਾਰੀ ਸਟੋਰੀ ਦੱਸ ਵੀ ਕਿਵੇਂ ਕਿਵੇਂ ਹੋਇਆ ਤੇਰੇ ਨਾਲ, ਕਿੱਥੇ ਹੋਇਆ, ਕਦੋਂ ਦੀ ਗੱਲ ਹੈ।
ਸਟੋਰੀ ਤੁਸੀਂ ਮੇਰਾ ਉਹ ਦੇਖਿਆ ਪੋਸਟ ਜਿਹੜੀ ਮੈਂ ਹੁਣ ਪਾਈ ਆ?
ਹਾਂ, ਉਹ ਮੈਂ ਤੇਰੀ ਪੜ੍ਹ ਲਈ ਸੀ, ਤਾਂ ਹੀ ਮੈਂ ਤੈਨੂੰ ਮੈਸੇਜ ਕਰਿਆ ਸੀ, ਤੂੰ ਮੇਰੇ ਨਾਲ ਕੰਟੈਕਟ ਕਰ, ਕੋਈ ਦਿੱਕਤ ਨਹੀਂ, ਆਪਾਂ ਕਰਦੇ ਹਾਂ ਤੇਰਾ ਇਹ ਜਿਹੜਾ ਕੇਸ ਆ ਕੱਢਦੇ ਹਾਂ, ਕੋਈ ਦਿੱਕਤ ਨਹੀਂ, ਠੀਕ ਹੈ।
ਤੇ ਮੈਂ ਤੁਹਾਨੂੰ ਸਾਰੀ A to Z story ਦੱਸਦਾ।
ਠੀਕ ਹੈ।
ਲਾਸਟ ਫਰਵਰੀ 'ਚ ਮੈਂ ਉਹਦੇ ਵਿੱਚ ਪੋਸਟ ਪਾਉਣਾ ਕਿ ਮੇਰਾ ਕੋਈ ਨਿਉਜੀਲੈਂਡ ਨਹੀਂ ਹੈਗਾ, ਮੈਂ ਆਸਟ੍ਰੇਲੀਆ ਤੋਂ ਰਿਫਿਊਜ਼ ਆ, ਮੈਂ ਇੱਥੇ ਆਉਣਾ ਚਾਹੁੰਦਾ ਯਾਰ ਵੀ ਵਰਕ ਪਰਮਿਟ ਤੇ।
ਅੱਛਾ। ਠੀਕ। ਹਾਂ, ਅਸਲ ਦੇ ਵਿੱਚ ਉਹਨੇ ਕੋਈ ਗਰੁੱਪ ਚੱਲਦਾ ਨਿਉਜੀਲੈਂਡ ਦਾ ਹਨਾ, ਉਹਦੇ ਵਿੱਚ ਉਹਨੇ ਪੋਸਟ ਪਾਈ ਸੀ, ਉਸ ਪੋਸਟ ਰਾਹੀਂ ਤੂੰ ਉਹਦੇ ਨਾਲ ਕੰਟੈਕਟ ਕੀਤਾ, ਠੀਕ ਹੈ।
ਤੇ ਇਹਦਾ ਆਉਂਦਾ ਮੈਸੇਜ। ਮੈਂ ਪਾਈ ਸੀ ਜੀ ਵੀ ਮੈਂ ਨਿਉਜੀਲੈਂਡ ਆਉਣਾ ਆ, ਮੈਨੂੰ ਮਤਲਬ ਲਿਖ ਕੇ ਟਾਈਪ ਕੀਤਾ ਸੀ ਨਾ, ਕਰ ਨਹੀਂ ਦਿੰਦੇ ਆਪਾਂ ਕਨਫੈਸ਼ਨ।
ਹਾਂ ਹਾਂ, ਸਮਝ ਗਿਆ।
ਉਹਨੇ ਮੈਨੂੰ ਮੈਸੇਜ ਕੀਤਾ, ਮੈਨੂੰ ਡਾਇਰੈਕਟ ਮੈਸੇਜ ਕੀਤਾ ਕਿ ਹਾਂਜੀ ਨਿਉਜੀਲੈਂਡ ਆਉਣਾ ਬ్రో? ਮੈਂ ਕਿਹਾ ਹਾਂਜੀ ਆਉਣਾ ਬ్రో। ਕਹਿੰਦਾ ਸਟੱਡੀ ਇਹ ਉਹ ਗੱਲਾਂ ਕਰਕੇ, ਤੇ ਕਹਿੰਦਾ ਮੇਰਾ ਫਰੈਂਡ ਦੀ ਕੰਪਨੀ ਹੈਗੀ ਆ ਮਾਡਰਨ ਟਾਈਲਿੰਗ ਲਿਮਟਿਡ ਟਾਈਲਾਂ 'ਚ, ਤੇਰਾ 3 ਸਾਲ ਦਾ ਐਕਸਪੀਰੀਅੰਸ।
ਅੱਛਾ। ਠੀਕ ਹੈ। ਉਹਨੇ ਤੈਨੂੰ,
ਹਾਂ।
ਠੀਕ ਹੈ।
ਤੇ 16 ਮਾਰਚ ਨੂੰ ਮੈਂ ਇਹਨੂੰ 51,000 ਦੀ ਪੇਮੈਂਟ ਕਰਦਾ ਜੀ।
ਠੀਕ ਹੈ ਬਾਈ।
ਤੇ ਵਿੱਚੇ ਐਮਬੈਸੀ ਫੀਸ
ਠੀਕ ਹੈ।
ਤੇ ਵਿੱਚੇ ਐਕਸਪੀਰੀਅੰਸ ਦਾ। 16 ਤੋਂ ਮੈਨੂੰ ਪਹਿਲਾਂ ਡਾਊਟ ਹੋ ਗਿਆ ਸੀ ਵੀ ਮਾਡਰਨ ਟਾਈਲਿੰਗ ਲਿਮਟਿਡ ਮੈਨੇ ਸਰਚ ਕਰ ਲਈ ਸੀ, ਆਈ ਨਹੀਂ।
ਤੂੰ ਜਦੋਂ ਸਰਚ ਕਰੀ ਫਿਰ ਤੈਨੂੰ ਲੱਭੀ ਕੋਈ ਉਹ ਕੰਪਨੀ ਜਿਹੜੀ ਤੂੰ ਇਹਨੂੰ ਕਿਹਾ ਸੀ?
ਇਹ ਮੈਨੂੰ ਮਨਾਈ, ਕੁਛ ਨਹੀਂ ਲੱਭੀ। ਇਹ ਮੈਨੂੰ ਕਹੀ ਗਿਆ ਕੋਈ ਚੱਕਰ ਨਹੀਂ, ਇਹ ਤਾਂ ਉਹਨਾਂ ਨੂੰ ਪਤਾ, ਇਹ ਤਾਂ ਮਾਲਕ ਦੀ ਮਰਜ਼ੀ ਹੁੰਦੀ ਆ ਵੀ ਸ਼ੋਅ ਕਰਨੀ ਆ ਜਾਂ ਨਾ ਕਰਨੀ ਹੁੰਦੀ ਆ।
ਹਾਂ।
ਬਸ ਐਂ ਲੱਲੇ ਭੱਬੇ ਆਪਣੇ ਜਾਲ 'ਚ ਫਸਾਈ ਗਿਆ।
ਹਾਂ।
ਤੇ ਆਪਣੀ ਕੰਪਨੀ ਦੇ ਉੱਪਰ ਮਾਡਰਨ ਟਾਈਲਿੰਗ ਲਿਮਟਿਡ ਲਿਖ ਕੇ ਭੇਜੀ ਗਿਆ ਮੈਨੂੰ।
ਹਾਂ, ਅੱਛਾ, ਵੀ ਮੇਰੀ ਕੰਪਨੀ ਆ ਜਾਂ ਮੇਰੇ ਮਿੱਤਰ ਦੀ ਕੰਪਨੀ ਆ, ਤੈਨੂੰ ਉਲਝਾ ਲਿਆ ਉਹਦੇ 'ਚ ਹਨਾ।
ਹਾਂ ਹਾਂਜੀ ਹਾਂ ਹਾਂ। ਤੇ 16 ਤਰੀਕ, 16 ਮਾਰਚ ਨੂੰ ਮੈਂ ਇਹਨੂੰ 51,000 ਦੀ ਉਹ ਕਰਦਾ।
ਠੀਕ ਹੈ। ਹਾਂ।
ਉਸ ਤੋਂ ਬਾਅਦ ਗੱਲਾਂ ਕਰਦੇ ਹੀ ਰਹਿੰਦੇ ਆ ਵੀ ਕਦੋਂ ਆਊ, ਕਦੋਂ ਆਊ ਵੀਜ਼ਾ, ਕਦੋਂ। ਤੇ ਇਹ ਵਾਲੀ 10 ਤਰੀਕ ਨੂੰ ਇਹ ਮੈਨੂੰ ਫੇਕ ਵੀਜ਼ਾ ਭੇਜਦਾ ਜੀ।
ਹਾਂ ਹਾਂ ਹਾਂ।
ਤੇ ਮੈਂ ਆਹ ਟਾਈਮ ਐਦੂ ਤੁਹਾਡੇ ਮੇਰੇ 1 ਵਜੇ ਭੇਜਦਾ, ਰਾਤ ਦੇ 1 ਵਜੇ, ਤੁਹਾਡੇ ਪਤਾ ਨਹੀਂ, ਤੁਹਾਡੇ 7 ਵਜੇ ਸਵੇਰ ਦੇ।
ਅੱਛਾ, ਸਮਝ ਗਿਆ। ਅੱਛਾ, ਵੀ ਤੇਰਾ ਵੀਜ਼ਾ ਆ ਗਿਆ।
ਹਾਂ ਵੀ ਤੇਰਾ ਵੀਜ਼ਾ ਆ ਗਿਆ, ਕੰਗ੍ਰੈਚੁਲੇਸ਼ਨ ਬ్రో, ਤੇਰਾ ਵਰਕ ਪਰਮਿਟ ਆ ਗਿਆ, ਬਹੁਤ ਮੁਸ਼ਕਲ ਨਾਲ ਹੱਲ ਹੋਇਆ ਕਹਿੰਦਾ ਤੇਰਾ ਕੰਮ, ਵੀ ਰੂਲ ਚੇਂਜ ਹੋ ਗਏ ਇਹ।
ਉਹ ਹੁੰਦਾ ਸਾਰਾ ਕੁਝ ਫੇਕ ਆ ਹਨਾ।
ਹਾਂ, ਹੁੰਦਾ ਸਭ ਕੁਝ ਫੇਕ ਆ।
ਹਾਂ।
ਤੇ ਮੈਂ ਏਦਾਂ ਹੀ ਮਤਲਬ ਕਿਸੇ ਮੁੰਡੇ ਨੂੰ ਭੇਜ ਦਿੰਦਾ ਵੀ ਚੈੱਕ ਕਰੀ, ਉਹ ਸੁੱਤਾ ਉੱਠਾ ਹੋਇਆ ਹੁੰਦਾ ਤੇ ਇੱਥੇ ਨਿਉਜੀਲੈਂਡ ਹੀ।
ਹਾਂ।
ਉਹਨੇ ਇਹੀ ਕਹਿ ਦਿੰਦਾ ਹੁੰਦਾ ਵੀ ਬਸ ਵੀ ਇਹ ਠੀਕ ਆ ਵੀਜ਼ਾ।
ਅੱਛਾ, ਉਹ ਵੀ ਕਹਿ ਦਿੰਦਾ ਜਿਹੜਾ ਗਾਹਾਂ ਵਾਲਾ ਤੇਰਾ ਮਿੱਤਰ ਆ, ਉਹ ਵੀ ਕਹਿ ਦਿੰਦਾ ਵੀ ਯਾਰ ਠੀਕ ਹੈ ਵੀਜ਼ਾ, ਕੋਈ ਚੱਕਰ ਨਹੀਂ ਹਨਾ।
ਹਾਂ, ਉਹ ਤਾਂ ਹੈਗਾ ਸੀ ਮੇਰਾ ਮਿੱਤਰ, ਉਹਨੂੰ ਪਤਾ ਨਹੀਂ ਸੀ ਨਾ, ਉੱਠਿਆ ਉੱਠਿਆ ਹੋਣਾ ਯਾਰ, ਐਵੇਂ ਕੁਛ ਵੀ ਕਹਿੰਦਾ।
ਹਾਂ, ਵੀ ਚੱਲ ਯਾਰ ਉਹਨੇ ਨਾ ਧਿਆਨ ਨਹੀਂ ਮਾਰਿਆ ਹੋਣਾ, ਕਿਉਂਕਿ ਯਾਰ ਜਿਹੜੇ ਵੀਜ਼ੇ ਆ ਮੈਂ ਤੈਨੂੰ ਦੱਸਦਾ, ਕਾਗਜ਼ੀ ਹੁੰਦੇ ਆ ਜਸਟ ਇੱਥੇ, ਜਿਹੜਾ ਨਿਉਜੀਲੈਂਡ ਦਾ ਤੇ ਆਸਟ੍ਰੇਲੀਆ ਦੇ ਵੀਜ਼ੇ ਆ।
ਹੂੰ। ਕਿਉਂਕਿ ਹਾਂ, ਕਿਉਂਕਿ ਚੱਲਿਆ ਨਾ ਇਹ ਪੂਰੀ ਕਾਗਜ਼ੀ ਕਾਰਵਾਈ ਨਾਲ ਆ ਵੀ ਏਦਣ ਆ ਕੁਛ ਹੁੰਦਾ ਵੀ ਮਹੀਨੇ ਤੱਕ ਵੀਜ਼ਾ ਆਉਂਦਾ।
ਮੈਂ ਤੈਨੂੰ ਦੱਸਦਾ ਜਿਹੜਾ ਆਸਟ੍ਰੇਲੀਆ ਦਾ ਤੇ ਨਿਉਜੀਲੈਂਡ ਦਾ ਵੀਜ਼ਾ ਇੱਕ ਪੇਜਾਂ 'ਤੇ ਆਉਂਦਾ ਬਸ, ਉਹ ਤੈਨੂੰ ਲੱਗੂਗਾ ਵੀ ਜਿਵੇਂ ਆਪਾਂ ਨਹੀਂ ਪ੍ਰਿੰਟ ਆਊਟ ਕਢਾ ਲੈਂਦੇ, ਉਹ ਚੀਜ਼ ਹੈ। ਤੈਨੂੰ ਪ੍ਰਿੰਟ ਕਰਕੇ ਉਹਨੇ ਮਤਲਬ ਕੰਪਿਊਟਰ ਤੇ ਉਹਨੇ ਟਾਈਪ ਕਰਕੇ, ਪ੍ਰਿੰਟ ਕਰਕੇ ਤੇ ਤੈਨੂੰ ਸਕੈਨ ਕਰਕੇ ਤੈਨੂੰ ਭੇਜਤਾ ਵੀ ਭਾਈ ਤੇਰਾ ਵੀਜ਼ਾ ਆ ਗਿਆ, ਠੀਕ ਹੈ।
ਹਾਂ ਜੀ ਹਾਂ। ਹੂੰ।
ਜਦੋਂ ਤੂੰ ਗਾਹਾਂ ਜਾਏਗਾ, ਫਸਣਾ ਤੂੰ ਉੱਥੇ ਏਅਰਪੋਰਟ ਤੇ ਜਾ ਕੇ, ਇੱਥੇ ਤੈਨੂੰ ਕੁਝ ਨਹੀਂ ਕਿਸੇ ਨੇ ਪੁੱਛਣਾ।
ਹਾਂਜੀ ਹਾਂਜੀ। ਹਾਂ।
ਅੱਛਾ, ਫੇਰ ਬਈ?
ਅੱਛਾ, ਉੱਥੇ ਮਤਲਬ ਚੱਕ ਭੇਜ ਦਿੰਦੇ ਆ ਵੀਰੇ ਵਾਪਸ?
ਅੱਛਾ।
ਨਾ ਮਤਲਬ ਹਾਂ, ਤੇ 10 ਤਰੀਕ ਨੂੰ ਮੈਂ ਉਹਨੂੰ ਪੈਸੇ ਭੇਜ, ਉਹ ਫੇਕ ਵਰਕ ਵੀਜ਼ਾ ਭੇਜਦਾ ਉਹ।
ਹਾਂ।
ਤੇ 12 ਤਰੀਕ ਨੂੰ ਮੈਂ ਕਰਾ ਦਿੰਦਾ ਪੇਮੈਂਟ 6 ਲੱਖ ਰੁਪਏ ਦੀ।
ਅੱਛਾ, ਨਾਲ ਦੀ ਨਾਲ ਤੂੰ 6 ਲੱਖ ਰੁਪਏ ਦੀ ਪੇਮੈਂਟ ਹੈ ਜਿਹੜੀ ਇਹਦੇ ਖਾਤੇ 'ਚ ਪਵਾ ਦੇਣਾ। ਉਹ ਤੂੰ ਕਿਹੜੇ ਖਾਤੇ 'ਚ ਪਾਉਣਾ?
ਹਾਂ।
ਇਹਦਾ ਇੰਡੀਆ ਦਾ ਖਾਤਾ ਹੁੰਦਾ ਕਿ ਜਾਂ ਕੋਈ ਕੀ ਹਿਸਾਬ ਕਿਤਾਬ ਹੁੰਦਾ, ਉਹ ਦੱਸ ਮੈਨੂੰ।
ਨੋ, BNZ, Bank of New Zealand.
BNZ, ਠੀਕ ਹੈ। ਉਹ ਅਕਾਊਂਟ ਨੰਬਰ ਇੱਕ ਤਾਂ ਤੂੰ ਮੈਨੂੰ ਭੇਜੀ, ਕਿਹੜਾ ਅਕਾਊਂਟ ਆ ਉਹ? ਇਹਦਾ ਆਪ ਦਾ ਅਕਾਊਂਟ ਆ ਕਿ ਜਾਂ ਕਿਹਦਾ ਅਕਾਊਂਟ ਆ ਉਹ?
ਇਹਦਾ ਆਪਦਾ ਅਕਾਊਂਟ ਹੈ ਜੀ ਉਹ।
ਅੱਛਾ, ਜਿਹੜੀ ਇਹ ਪ੍ਰੋਫਾਈਲ ਆ ਫੇਸਬੁੱਕ ਵਾਲੀ ਜਿਹੜਾ।
ਤੇ ਪਲੱਸ ਮੈਨੂੰ ਮੈਂ ਉਹਨੂੰ ਕਹਿਣਾ ਬੈਂਕ ਜਾ ਕੇ ਵੀ ਤੇਰਾ ਪਾਸਪੋਰਟ ਭੇਜ, ਵੀ ਇੱਥੇ ਮੰਗਦੇ ਆ ਵੀ ਤੇਰਾ ਪਾਸਪੋਰਟ ਭੇਜ ਵੀ ਬੈਂਕ ਵਾਲੇ।
ਹਾਂ।
ਇਹ ਮੈਨੂੰ ਡਰਾਈਵਿੰਗ ਲਾਇਸੈਂਸ ਭੇਜ ਦਿੰਦਾ, ਆਪਦਾ ਰੈਜ਼ੀਡੈਂਟ ਉਹ ਭੇਜ ਦਿੰਦਾ, ਪਰ ਪਾਸਪੋਰਟ ਤੇ ਆਧਾਰ ਕਾਰਡ ਨਹੀਂ ਭੇਜਦਾ।
ਅੱਛਾ। ਅੱਛਾ।
ਹਾਂ, ਉੱਥੋਂ ਤਾਂ ਕਰਕੇ ਮੈਨੂੰ ਸ਼ੱਕ ਹੋ ਗਿਆ ਮੈਂ ਇਹਨੂੰ।
ਪਾਸਪੋਰਟ ਨਹੀਂ ਤੈਨੂੰ ਭੇਜਦਾ, ਹੋਰ ਤੈਨੂੰ ਕੀ ਭੇਜਦਾ? ਕੋਈ ਡਿਟੇਲ ਭੇਜੀ ਇਹਨੇ ਕੋਈ ਵੀ?
ਬਸ ਇਹਨੇ ਡਰਾਈਵਿੰਗ ਲਾਇਸੈਂਸ ਭੇਜਿਆ ਸੀਗਾ, ਆਪਣਾ ਰੈਜ਼ੀਡੈਂਟਲ ਕਾਰਡ ਜਿਹਾ ਭੇਜਿਆ ਸੀਗਾ, ਮੈਨੂੰ ਲੱਗਦਾ ਉਹ ਵੀ ਫੇਕ ਆ।
ਬਸ ਬਸ, ਸਮਝ ਗਿਆ, ਪੱਕਾ ਬੰਦਾ ਇੱਥੋਂ ਦਾ। ਤੇ ਕੀ ਕਹਿੰਦੇ ਹੁੰਦੇ ਆ, ਡਰਾਈਵਿੰਗ ਲਾਇਸੈਂਸ ਵੀ ਭੇਜਤਾ, ਤੇਰੇ ਕੋਲ ਨੰਬਰ ਹੈਗਾ, ਫੋਟੋ ਹੋਊਗੀ ਹਨਾ ਤੇਰੇ ਕੋਲੇ?
ਹੂੰ। ਹਾਂ, ਤੇ 16 ਤਰੀਕ ਨੂੰ ਮੈਂ ਜਾਂਦਾ ਹੀ ਹੁੰਦਾ ਬੈਂਕ, 12 ਵਜੇ ਤੋਂ ਬਾਅਦ ਕਹਿੰਦੇ ਪੇਮੈਂਟ ਨਹੀਂ ਹੁੰਦੀ।
ਠੀਕ।
ਸ਼ੁਕਰ ਆ ਰੱਬ ਨੇ ਹਨਾ ਵੀ ਰਾਹ ਦਿਖਾਇਆ, ਮੈਂ ਵਾਪਸ ਮੁੜਿਆ ਆ।
ਅੱਛਾ।
ਹਾਂ, ਤਾਂ ਕਰਕੇ ਇਹਨੂੰ ਮੈਂ ਕਹੀ ਗਿਆ, ਦੇਖ ਬਾਈ, ਮੈਂ ਆਪਦੇ ਘਰ ਦੀਆਂ ਸਭ ਕੁਛ ਹਾਲਾਤ ਦੱਸੇ ਵੀ ਸਾਡਾ ਅਸੀਂ ਤਾਂ ਹੋਂਕਾ ਲੈ ਕੇ ਉਹ ਹੋ ਜੂ ਵੀਰੇ।
ਹਾਂ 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 ਹਾਂ। ਨਹੀਂ, ਤੂੰ ਹੁਣ ਤੱਕ ਕਿੰਨੇ ਪੈਸੇ ਭੇਜ ਚੁੱਕਿਆ ਇਹਨੂੰ?
ਤੇ ਮੈਨੂੰ
ਇਹਨੂੰ ਕਿੰਨੇ ਪੈਸੇ ਦਿੱਤੇ?
6.5 ਲੱਖ ਜੀ।
6.5 ਲੱਖ ਰੁਪਇਆ ਤੂੰ ਇਹਨੂੰ ਦੇ ਹੀ ਬੈਠਾ
ਹਾਂ ਜੀ।
BNZ ਦੇ ਅਕਾਊਂਟ ਦੇ ਵਿੱਚ, ਜਿਹੜਾ ਨਿਊਜ਼ੀਲੈਂਡ ਦਾ ਹਨਾ?
ਉਹਦੇ ਚ 6.50 ਇੱਧਰ ਇੰਡੀਆ ਚ 51।
50 ਇੰਡੀਆ 'ਚ। ਜਿਹੜਾ ਤੈਨੂੰ 50,000 ਰੁਪਇਆ ਤੂੰ ਇਹਦੇ ਅਕਾਊਂਟ 'ਚ ਇੰਡੀਆ ਪਾਇਆ ਹਨਾ, ਉਹ ਅਕਾਊਂਟ ਕਿਹੜਾ ਹੈ?
ਹੂੰ।
ਮਤਲਬ ਉਹ ਵੀ ਇਹਦਾ ਅਕਾਊਂਟ ਹੈ?
ਉਹ ਪੇਟੀਐਮ ਅਕਾਊਂਟ ਹੈ ਜੀ।
ਉਹ ਹੈ ਇਹਦੇ ਨਾਂ ਤੇ ਜਾਂ ਇਹਦਾ ਕਿਸੇ ਰਿਸ਼ਤੇਦਾਰ ਦਾ, ਕੋਈ ਭੈਣ ਭਰਾ ਦਾ?
ਹਾਂ ਜੀ ਹਾਂ, ਇਹ ਸਾਰਾ ਕੁਛ ਇਹਦੇ ਨਾਂ ਤੇ ਆ। ਤੇ ਹੁਣ ਇਹ ਪਤਾ ਸ਼ੇਰ ਸਿੰਘ ਨੂੰ ਮੈਸੇਜ ਕਰਕੇ ਕੀ ਕਹਿੰਦਾ?
ਸ਼ੇਰ ਸਿੰਘ ਕੌਣ ਹੈ?
ਸ਼ੇਰ ਸਿੰਘ ਇੱਕ ਇੱਥੇ ਦੇ, ਤੁਹਾਡੇ ਇੱਥੇ ਦਾ ਹੀ ਆ ਕੋਈ। ਤੁਸੀਂ ਕਿੱਥੋਂ ਹੋ?
ਮੈਂ ਵੀ ਨਿਊਜ਼ੀਲੈਂਡ ਆਕਲੈਂਡ ਤੋਂ ਗੱਲ ਕਰ ਰਿਹਾ, ਮੇਰਾ ਨਾਮ ਮਨਜੀਤ ਸਿੰਘ ਸਿੱਧੂ ਹੈ।
ਨਿਊਜ਼ੀਲੈਂਡ ਤੋਂ ਜੀ? ਉਹ ਓਕੇ ਓਕੇ ਜੀ।
ਹਾਂ।
ਤੇ ਸ਼ੇਰ ਸਿੰਘ ਕੋਈ ਮਤਲਬ ਪ੍ਰੋਟੈਸਟ ਕਰਦੇ ਹੋਣੇ।
ਹਾਂ ਹਾਂ।
ਉਹਨਾਂ ਨੇ ਉਹ ਕੱਲ ਮੇਰੀ ਪੋਸਟ ਪਾਈ ਸੀ, ਉਹਨਾਂ ਨੂੰ ਕਹਿੰਦਾ ਮੇਰਾ ਤਾਂ ਫੇਸਬੁੱਕ ਅਕਾਊਂਟ ਹੈਕ ਹੋ ਗਿਆ ਸੀ। ਫਿਰ 2 ਦਿਨ ਪਹਿਲਾਂ ਇਹਨੇ ਉਹ ਫਿਰ ਮੈਨੂੰ ਅਨਬਲੌਕ ਕਿਉਂ ਨਾ ਕੀਤਾ ਇਹਨੇ ਹੁਣ ਤੱਕ, ਜਦ ਇਹ ਕੁਝ ਹੋ ਰਿਹਾ ਉਹਨੂੰ ਪਤਾ ਲੱਗ ਰਿਹਾ।
ਅੱਛਾ। ਹੂੰ।
ਤੇ ਦੂਸਰੀ ਗੱਲ, ਇਹਨੇ 2 ਦਿਨ ਪਹਿਲਾਂ ਹੀ ਮੈਨੂੰ ਬਲੌਕ ਕੀਤਾ, 2 ਦਿਨ ਪਹਿਲਾਂ ਹੀ ਇਹਨੇ DP change ਕੀਤੀ ਹੈ ਫੇਸਬੁੱਕ ਤੋਂ।
ਅੱਛਾ, ਉਹ ਚੇਂਜ ਚੂੰਜ ਕਰ ਲਈ ਸਾਰਾ ਕੁਝ।
ਹਾਂ, ਬੰਦਾ ਇਹੀ ਹੈ, ਜਾਣ ਕੇ ਹੁਣ ਗੇਮ ਪਾਊਗਾ ਵੀ ਕਿਸੇ ਨੇ ਹੈਕ ਕਰ ਲਈ, ਇਹ ਵੋ, ਇਹ ਸਟੋਰੀਆਂ ਬਣਾ ਰਿਹਾ ਹੁਣ।
ਹਾਂ। ਨਹੀਂ, ਹੁਣ ਜਿਹੜਾ ਇਹਦਾ ਫੇਸਬੁੱਕ ਦਾ ਅਕਾਊਂਟ ਹੈ, ਉਹ ਇਹਦਾ ਆਪਦਾ ਕਿ ਜਾਂ ਉਹ ਤੈਨੂੰ ਕੀ ਲੱਗਦਾ, ਉਹ ਜਿਹੜੀ ਆਈਡੀ ਭੇਜੀ ਆ ਉਹਦੇ ਨਾਲ ਮੈਚ ਕਰਦਾ?
ਉਹ ਇਹਦਾ ਆਪਦਾ ਜੈਨੂਅਨ ਹੈ ਜੀ। ਉਹ ਉਹ ਇਹਦੇ ਨਾਲ ਆਪਦਾ ਜੈਨੂਅਨ ਹੈ ਜੀ।
ਇਹਦਾ ਜੈਨੂਅਨ ਅਕਾਊਂਟ ਆ ਫੇਸਬੁੱਕ ਵਾਲਾ। ਤੇ ਜਿਹੜੀ ਇੱਕ ਆਈਡੀ ਤੈਨੂੰ ਇਹਨੇ ਇੰਡੀਆ ਵਾਲੀ ਭੇਜੀ ਆ, ਜਿਹੜੇ ਅਕਾਊਂਟ ਦੇ ਵਿੱਚ ਤੂੰ ਇਹਨੂੰ ਪੇਟੀਐਮ ਦੇ ਪੈਸੇ ਪਾਏ ਆ, ਉਹ ਇਹਦਾ ਆਪਦਾ, ਉਹ ਉਹਦੇ ਨਾਲ ਮੈਚ ਕਰਦਾ?
ਹਾਂਜੀ। ਉਹ ਹਾਂਜੀ ਹਾਂ, ਉਹ ਵੀ ਸਰਨਜੀਤ ਸਿੰਘ ਸੇਮ ਹੀ ਆ।
ਉਹ ਵੀ ਮੈਚ ਕਰਦਾ। ਫਿਰ ਤੂੰ ਯਾਰ ਐਡੀ ਛੇਤੀ ਯਕੀਨ ਕਿਵੇਂ ਕਰ ਲਿਆ ਕਿ ਯਾਰ ਬਸ ਇੱਕ ਪੋਸਟ ਦੇਖ ਕੇ ਯਕੀਨ ਕਰ ਲਿਆ ਤੂੰ ਇਹਦੇ ਨਾਲ ਵੀ ਹਾਂ ਬਸ ਠੀਕ ਆ ਯਾਰ? ਤੈਨੂੰ ਪਤਾ ਵੀ ਇਹ ਚੀਜ਼ਾਂ ਦਾ ਬਹੁਤ ਕੁਝ ਹੋਈ ਜਾਂਦਾ ਇੱਥੇ।
ਬਸ ਮੇਰੇ ਨਾਲ ਗੱਲਾਂ ਕਰੀ ਗਿਆ, ਕਹਿੰਦਾ ਮੈਂ ਵੀ ਇਹ ਹਾਲਾਤਾਂ ਚੋਂ ਨਿਕਲਿਆ, ਮੈਨੇ ਬਹੁਤ ਸਟਰਗਲ ਕੀਤਾ, ਇਹ ਵੋ, ਬਸ ਏਦਾਂ ਹੀ। ਹੁਣ ਕਿਹੜਾ ਪਤਾ ਹੁੰਦਾ ਫਿਰ ਹੋਰ ਹੀ।
ਅੱਛਾ। ਤਾਂ ਹਾਂ, ਤੇਰਾ ਛੋਟੇ ਭਾਈ ਪਿੰਡ ਕਿਹੜਾ ਫਿਰ?
ਮੇਰਾ ਪਿੰਡ ਪਟਿਆਲੇ ਕੋਲ ਆ, ਸਮਾਣਾ ਕੋਲ ਹੀ।
ਸਮਾਣੇ ਕੋਲੇ, ਠੀਕ ਹੈ, ਠੀਕ ਹੈ।
ਹਾਂਜੀ। ਹਾਂ।
ਤੇ ਇਹ ਤੈਨੂੰ ਇਹਨੇ ਆਪਦਾ ਕੋਈ ਐਡਰੈਸ ਵਗੈਰਾ ਕੋਈ ਪਿੰਡ ਦਾ ਪਿੱਛੋਂ ਦਿੱਤਾ ਕੋਈ ਇਹਨੇ ਤੈਨੂੰ ਕੋਈ?
ਇਹਨੇ ਤਾਂ ਮੈਨੂੰ ਸਿਰਫ HDFC bank ਦਾ ਅਕਾਊਂਟ ਦਿੱਤਾ ਸੀ, ਕਹਿੰਦਾ ਸੈਕਿੰਡ ਪੇਮੈਂਟ ਇਹਦੇ 'ਚ ਕਰਾ ਦੀ, ਕਹਿੰਦਾ ਤੇਰੇ ਲਈ ਵੀ ਈਜ਼ੀ ਰਹੂਗਾ। ਤੇ ਉਹਦੇ ਤੋਂ ਮੇਰਾ ਲੱਗਿਆ ਹੋਇਆ ਸੀਗਾ ਕੋਈ ਨੌਨ ਰਿਸ਼ਤੇਦਾਰ, ਡੂੰਘੀ ਜਿਹੀ ਰਿਸ਼ਤੇਦਾਰੀ ਚੋਂ HDFC bank 'ਚ। ਉਹ ਤੋਂ ਮੈਂ ਇਹਦਾ ਪਿੰਡ ਪਤਾ ਕਰਾ ਲਿਆ ਤੇ ਇਹਦਾ ਕੰਟੈਕਟ ਨੰਬਰ ਜੋ ਲੱਗਦਾ ਨਹੀਂ, ਬਸ ਪਿੰਡ ਤੇ ਫਾਦਰ ਦਾ ਨਾਮ ਪਤਾ ਲੱਗ ਗਿਆ ਸੀ।
ਅੱਛਾ। ਹਾਂ ਹਾਂ
ਉਸ ਤੋਂ ਬਾਅਦ ਮੈਂ ਇਹਦਾ ਪਤਾ ਕਰਾ ਲਿਆ ਸੀ ਕਿਸੇ ਬੰਦੇ ਤੋਂ, ਉੱਧਰ ਹੈਗਾ ਸੀ ਕੋਈ ਮੇਰੇ ਭਾਈ ਦਾ ਫਰੈਂਡ।
ਹਾਂ, ਤੂੰ ਪਤਾ ਕਰਾ ਲਿਆ ਵੀ ਇਹ ਕਿੱਥੇ ਰਹਿੰਦਾ, ਕਿਵੇਂ ਹੈ।
ਹਾਂ, ਦੱਸਿਆ ਉਹਨੇ ਬੰਦੇ ਨੇ ਵੀ ਲਾਸਟ ਈਅਰ ਇਹ ਆਇਆ ਸੀ, ਵਿਆਹ ਕਰਾ ਕੇ ਗਿਆ, ਗੱਡੀ ਕਢਾਈ ਸੀ ਇਹਨੇ ਸਕਾਰਪੀਓ।
ਹਾਂ।
ਤੇ ਭਾਈ ਇਹਦਾ ਅਮਰੀਕਾ, ਮਾਤਾ ਪਿੰਡ ਰਹਿੰਦੀ ਆ, ਪਹਿਲਾਂ ਤਰਨਤਾਰਨ ਰਿਹਾ, ਫਿਰ ਕਿਤੇ ਹੋਰ ਪਿੰਡ ਰਹਿੰਦੇ ਸੀ।
ਅੱਛਾ। ਅੱਛਾ, ਅੰਮ੍ਰਿਤਸਰ ਏਰੀਆ ਦਾ ਇਹ, ਅੰਮ੍ਰਿਤਸਰ ਏਰੀਏ ਦਾ ਹੈ।
ਵੀ ਹੁਣ ਇਹਦਾ ਅੰਬਰਸਰ। ਹਾਂਜੀ ਹਾਂ।
ਅੱਛਾ ਜੀ ਭਾਈ ਨੂੰ।
ਹੁਣ ਵੀ ਸ਼ੇਰ ਸਿੰਘ ਬਾਈ ਨੇ ਇਹ ਕਿਹਾ, ਕਹਿੰਦੇ ਵੀ ਇਹ ਤਾਂ ਡਿਪੋਰਟ ਹੋ ਗਿਆ ਪਿਛਲੇ ਸਾਲ, ਉਹਨੇ ਸਟੈਂਪ ਦਿਖਾਈ ਆ ਵੀ ਇਹਦੀ ਪਾਸਪੋਰਟ ਤੇ ਲੱਗੀ ਵੀ ਡਿਪੋਰਟ ਹੈ ਇਹ ਤਾਂ।
ਅੱਛਾ, ਵੀ ਡਿਪੋਰਟ ਆ, ਇਹ ਹੈ ਨਹੀਂ ਇੱਥੇ?
ਹੁਣ ਇਹ ਨਹੀਂ ਪਤਾ, ਹਾਂ ਹੁਣ ਇਹ ਨਹੀਂ ਪਤਾ ਹੈਗਾ ਕਿੱਥੇ ਆ ਕਿੱਥੇ ਨਾ। ਪੂਰੀ ਗੇਮ ਤਕੜੀ ਪਾਈ ਆ ਜੀ ਆਪਦੇ ਹਿਸਾਬ ਨਾਲ ਇਹਨੇ।
ਨਹੀਂ, ਡਿਪੋਰਟ ਹੋ ਗਿਆ ਯਾਰ, ਗੱਲ ਸੁਣ ਮੇਰੀ, ਡਿਪੋਰਟ ਹੋ ਗਿਆ, ਨਾਲੇ ਤੈਨੂੰ ਕਹਿੰਦਾ ਵੀ ਮੈਂ ਪੱਕਾ, ਤੈਨੂੰ ਰੈਜ਼ੀਡੈਂਸ਼ੀਅਲ ਕਾਰਡ ਭੇਜਿਆ ਉਹਨੇ, PR card, ਜੇ ਉਹ ਜਿਹੜਾ ਕੁਝ ਵੀ ਹੈ, ਫਿਰ ਡਿਪੋਰਟ ਕਿਵੇਂ ਹੋ ਗਿਆ, ਕਿਹੜੀ ਗੱਲ ਤੋਂ?
ਹੂੰ। ਹਾਂਜੀ। ਉਹੀ ਤਾਂ ਗੱਲ ਹੈ ਜੀ, ਕੀ ਗੱਲ ਹੋ ਰਹੀ ਆ।
ਹੁਣ ਜਿਹੜਾ ਨੰਬਰ ਤੂੰ ਮੈਨੂੰ ਭੇਜਿਆ ਸਕਰੀਨਸ਼ਾਟ, ਉਹ ਨੰਬਰ ਮਿਲਦਾ ਤੈਨੂੰ ਕੀ ਲੱਗਦਾ? ਹਾਲੇ ਤਾਂ ਮੈਂ ਕਰਨੀ ਹੈ ਗੱਲਬਾਤ, ਕੋਈ ਨਹੀਂ ਤੈਨੂੰ ਕਰਕੇ ਦੱਸਦਾ ਵੀ ਉਹ ਨੰਬਰ।
ਨੰਬਰ ਕੋਈ ਨਹੀਂ ਮਿਲਦਾ। ਤੁਸੀਂ ਗੱਲ ਪਤਾ ਕਿਵੇਂ ਕਰ ਸਕਦੇ ਹੋ ਇਹਦੇ ਨਾਲ?
ਹਾਂ।
ਜਸਟ ਫੇਸਬੁੱਕ ਤੇ ਗੱਲ ਕਰ ਸਕਦੇ ਹੋ ਇਹਦੇ ਨਾਲ।
ਅੱਛਾ, ਇਹਦੇ ਨਾਲ ਗੇਮ ਐ ਪਾਉਣੀ ਪਊ ਵੀ ਸਾਡਾ ਵੀਜ਼ਾ ਲਵਾ ਭਾਈ।
ਐ ਵੀ ਨਹੀਂ ਲਾ ਸਕਦੇ ਕਿਉਂਕਿ ਉਹਨੂੰ ਸ਼ੱਕ ਹੋ ਰਿਹਾ ਨਾ, ਮੈਸੇਜ ਜਾ ਰਹੇ ਨੇ।
ਵੀ ਲੋਕਾਂ ਦੇ ਹਨਾ ਆਸੇ ਪਾਸਿਓਂ ਪੜਤਾਲ ਕਰਦੇ ਹੋਣੇ ਅਗਲੇ ਵੀ ਕਿੱਥੇ ਆ ਕਿਵੇਂ।
ਹਾਂ, ਆਪਾਂ ਹੁਣ ਇਹਨੂੰ ਤਾਂ ਹਾਂਜੀ ਹਾਂ।
ਅੱਛਾ।
ਫੇਸਬੁੱਕ ਤੇ ਤੁਹਾਨੂੰ ਮੈਂ ਭੇਜਦਾ ਇਹਦੀ ਆਈਡੀ।
ਉਹ ਤਾਂ ਮੈਨੂੰ ਆ ਗਈ, ਸੰਧੂ ਸੰਧੂ ਨਾਂ ਲਿਖਿਆ ਪਿਆ ਮਗਰ।
ਜਾਂ ਤਾਂ ਕੋਈ ਇਹਦਾ। ਹਾਂ, ਰਣਜੀਤ ਸੰਧੂ ਜੀ।
ਉਹ ਤਾਂ ਮੇਰੇ ਕੋਲੇ ਆਈਡੀ ਤਾਂ ਆ ਗਈ, ਗੱਲ ਕਰ ਫਿਰ ਐ ਨਹੀਂ ਨਾ ਪਤਾ ਲੱਗਣਾ ਹੁਣ ਜੇ ਨੰਬਰ ਤੂੰ ਕਹਿੰਦਾ ਮਿਲ ਨਹੀਂ ਰਿਹਾ ਫੇਸਬੁੱਕ ਤੋਂ ਬੰਦੇ ਨੇ।
ਨੰਬਰ ਮਿਲ ਨਹੀਂ ਰਿਹਾ, ਸ਼ੇਰ ਬਾਈ ਤੋਂ ਮਿਲ ਸਕਦਾ। ਸ਼ੇਰ ਬਾਈ ਕਹਿੰਦਾ ਤੁਹਾਡੀ ਮੈਂ ਵੀਡੀਓ ਕਾਲ ਤੇ ਗੱਲ ਕਰਾਊਂਗਾ।
ਅੱਛਾ, ਸ਼ੇਰ ਕਹਿੰਦਾ, ਸ਼ੇਰ ਇਹਨੂੰ ਜਾਣਦਾ?
ਸ਼ੇਰ ਨੂੰ ਇਹਨੇ ਮੈਸੇਜ ਕੀਤਾ ਹੋਣਾ ਜੀ।
ਅੱਛਾ, ਨਾਲੇ ਸ਼ੇਰ ਕਹਿੰਦਾ ਵੀ ਉਹ ਨਹੀਂ ਰਹਿੰਦਾ ਇੱਥੇ, ਡਿਪੋਰਟ ਕਰਤਾ ਉਹ।
ਆਹੋ, ਇਹੀ ਕਹਿੰਦਾ ਵੀ ਤੁਸੀਂ ਆਪਸ 'ਚ ਮੈਂ ਤੁਹਾਡੀ ਗੱਲ ਕਰਾਊਂ ਵੀ ਆਪਾਂ ਕਾਨਫਰੰਸ ਤੇ ਤਿੰਨਾਂ ਗੱਲ ਕਰਦੇ ਹਾਂ। ਤੇ ਬੰਦਾ ਤਾਂ ਦੇਖੋ ਜੀ, ਹੁਣ ਆਪਾਂ ਨੂੰ ਕਾਮਨ ਸੈਂਸ ਇੰਨੀ ਕੁ ਤਾਂ ਹੈਗੀ ਆ, ਬੰਦਾ ਤਾਂ ਹੈਗਾ ਇਹੀ ਪ੍ਰੋਪਰ।
ਅੱਛਾ।
ਜਿਹਨੇ ਆਪਾਂ ਨਾਲ ਹੁਣ ਤੱਕ ਫਰਾਡ ਕੀਤਾ, ਮਤਲਬ 6.5 ਲੱਖ ਦੀ ਪੇਮੈਂਟ ਪਵਾਈ ਆ, ਬੰਦਾ ਤਾਂ ਇਹ ਰਣਜੀਤ ਸਿੰਘ ਸੰਧੂ ਹੀ ਆ।
ਠੀਕ ਹੈ।
ਜੇ ਇਹਦੀ ਆਈਡੀ ਹੈਕ ਹੁੰਦੀ ਤਾਂ ਇਹਦੇ ਅਕਾਊਂਟ ਕਿਵੇਂ ਆ ਰਹੇ ਨੇ ਮੇਰੇ ਕੋਲ ਜੀ?
ਅੱਛਾ।
ਫਿਰ ਇਹਦੇ ਅਕਾਊਂਟ 'ਚ ਅਗਲਾ ਕਿਉਂ ਪੈਸੇ ਟ੍ਰਾਂਸਫਰ ਕਰਾ ਰਿਹਾ ਕਿ ਨਹੀਂ?
ਤੂੰ ਯਾਰ ਯਕੀਨ ਬਾਹਲੀ ਛੇਤੀ ਕਰ ਗਿਆ। ਇਹੋ ਜਿਹੇ ਫਰਾਡ ਤਾਂ ਨਾ ਗਰੁੱਪਾਂ ਦੇ ਵਿੱਚ ਜਿਹੜੇ ਪੇਜ ਬਣੇ ਵੇ ਆ, ਉਹਨਾਂ ਦੇ ਵਿੱਚ ਲੋਕ ਭਾਂਤ ਭਾਂਤ ਦੇ ਐਡ ਹੈ, ਠੀਕ ਹੈ। ਕਿਸੇ ਦੀਆਂ ਕੰਪਨੀਆਂ, ਕਿਸੇ ਦਾ ਕਾਰਡ, ਕਿਸੇ ਦਾ ਕੁਛ ਨਾ ਕੁਛ ਚੱਕ ਕੇ, ਕਿਸੇ ਦਾ ਪਾਸਪੋਰਟ, ਹਰ ਇੱਕ ਚੀਜ਼ ਹੁੰਦੀ ਆ ਬੰਦੇ ਕੋਲੇ।
ਬਸ ਬਾਈ ਮੈਨੂੰ ਐ ਸੀਗਾ ਦੇਖੋ ਹਨਾ।
ਫੋਨ ਨੈੱਟ ਤੋਂ ਸਾਰਾ ਕੁਝ ਚੱਕਿਆ ਜਾਂਦਾ, ਤੈਨੂੰ ਪਤਾ ਹੀ ਹੈ।
ਮੈਂ ਦੱਸਦਾ ਤੁਹਾਨੂੰ, ਮੇਰਾ ਨਾ ਕੋਈ ਬੰਦਾ ਕੰਮ ਕਰਵਾ ਰਿਹਾ ਸੀ, ਮੇਰਾ ਪਹਿਲਾਂ ਹੀ ਆਲਰੇਡੀ ਖਰਾਬ ਹੋ ਗਿਆ ਬਹੁਤ ਪੈਸੇ। ਤੇ ਆਪਾਂ ਵੀ ਘਰੋਂ ਬਾਹਰੋਂ ਹਾਲਾਤ ਮੈਂ ਤੁਹਾਨੂੰ ਦੱਸਾਂ ਬਹੁਤ ਠੀਕ ਜੀ ਨੇਗੇ।
ਅੱਛਾ।
ਬੰਦਾ ਕੰਮ ਕਰਵਾ ਰਿਹਾ ਸੀ 20 ਚ, ਮੈਨੂੰ ਇਹ ਮਿਲ ਗਿਆ, ਕਹਿੰਦਾ ਮੈਂ 12 ਚ ਕਰਾਉਣਾ, ਤਾਂ ਕਰਕੇ ਹੋ ਗਿਆ ਵੀ ਕਾਹਨੂੰ ਜ਼ਮੀਨ ਜ਼ਮੂਨ ਵੇਚਾਂਗੇ ਵੀ ਐਂ।
ਠੀਕ ਹੈ। ਤੂੰ ਇਹਦੀਆਂ ਗੱਲਾਂ 'ਚ ਆ ਗਿਆ ਹਨਾ।
ਹਾਂ ਸਹੀ।
ਅੱਛਾ ਯਾਰ।
ਹੋਰ ਬਾਈ।
ਚੱਲ ਕੋਈ ਗੱਲ ਨਹੀਂ, ਦੇਖਦੇ ਹਾਂ, ਪਹਿਲਾਂ ਪੜਤਾਲ ਕਰਦੇ ਹਾਂ ਬੰਦਾ ਕਿੱਥੇ ਆ। ਆਪਾਂ ਕੋਈ ਗੱਲ ਨਹੀਂ, ਨੰਬਰ ਨੰਬਰ ਲਾ ਕੇ ਦੇਖਦਾ ਮੈਂ ਤੇ।
ਹਾਂ ਜੀ ਹਾਂ, ਨੰਬਰ ਨਹੀਂ ਲੱਗਦਾ ਬ੍ਰਦਰ।
ਅੱਛਾ, ਨੰਬਰ ਲਾ ਤਾ, ਕੋਈ WhatsApp ਕਾਲ ਕੁਛ ਵੀ ਨਹੀਂ ਹੋ ਰਿਹਾ ਇਸ ਟਾਈਮ?
ਨਾ ਨਾ, ਕੁਛ ਵੀ ਨਹੀਂ, ਮੈਨੂੰ ਫੇਸਬੁੱਕ ਤੇ WhatsApp ਤੋਂ ਦੋਨੋਂ ਸਾਈਡ ਤੋਂ ਬਲੌਕ ਕੀਤਾ ਹੋਇਆ।
ਅੱਛਾ, ਤੈਨੂੰ ਤਾਂ ਕਰਿਆ, ਜੇ ਮੈਂ ਲਾ ਕੇ ਦੇਖਾਂ ਜਾਂ ਕਿਸੇ ਹੋਰ ਨੰਬਰ ਤੋਂ ਆਪਾਂ?
ਤੁਸੀਂ ਸਿਰਫ ਫੇਸਬੁੱਕ ਤੋਂ ਲਾ ਸਕਦੇ ਹੋ, ਉਹਦਾ WhatsApp ਹੀ ਨਹੀਂ ਆਉਂਦਾ। ਮੈਨੂੰ ਕੱਲ ਕਿਸੇ ਬੰਦੇ ਨੇ ਕਿਹਾ, ਕਹਿੰਦਾ WhatsApp ਹੀ ਨਹੀਂ ਆ ਰਿਹਾ ਉਹਦਾ।
ਅੱਛਾ। ਭੈਣ, ਇਹੋ ਜਿਹਾ ਕੁਛ ਤਾਂ ਬਾਹਲਾ ਹੋ ਰਿਹਾ ਯਾਰ ਇੱਥੇ।
ਹੂੰ। ਮੈਨੂੰ ਐ ਤੇ ਪੰਜਾਬੀ ਪੰਜਾਬੀ ਦੀ ਮਦਦ ਕਰਦਾ ਇੱਥੇ ਤਾਂ ਕਿਸੇ ਨੇ।
ਨਹੀਂ ਨਹੀਂ ਨਹੀਂ, ਮਦਦ ਮੁਦਦ ਵਾਲਾ ਭਰਾਵਾ ਪੰਜਾਬੀ ਪੰਜਾਬੀ ਦੀ ਢੂਈ ਮਾਰਦਾ।
ਬਹੁਤ ਯਾਰ ਇਹਨੇ ਤਾਂ ਉਹ ਕਰੇ।
ਅੱਜ ਦੇ ਟਾਈਮ ਹਾਲਾਤ ਪੁੱਠੇ ਹੋਏ ਵੇ ਆ।
ਆਹੋ ਆਹੋ, ਪਤਾ ਵੀ ਬੰਦਾ ਅੱਗੇ ਪਹਿਲਾਂ ਹੀ ਆ।
ਉਹ ਕਹਿੰਦੇ ਹੁੰਦੇ ਆ ਨਾ ਨਿਉਜੀਲੈਂਡ ਦੇ ਵਿੱਚ ਕਹਿੰਦੇ ਸੱਪ ਹੈ ਨਹੀਂ।
ਮੈਂ ਇਹਨੂੰ ਨਾ ਆਪਦੇ ਘਰ ਦੀਆਂ ਫੋਟੋਆਂ, ਮੈਂ ਇਹਨੂੰ ਘਰ ਦੀਆਂ ਫੋਟੋਆਂ ਸੈਂਡ ਕਰੀਆਂ, ਬਾਅਦ ਚ ਪਤਾ ਲੱਗ ਗਿਆ ਜਦ ਇਹਨੂੰ।
ਅੱਛਾ।
ਮੈਨੂੰ ਵੀ ਫੇਕ ਆ ਵੀਜ਼ਾ।
ਹਾਂ।
ਮੈਂ ਕਿਹਾ ਬਾਈ ਆਹ ਹਾਲਾਤ ਨੇ ਮੇਰੇ, ਮੈਂ ਕਿਹਾ ਵੀ ਸਾਡਾ ਕੁਛ ਨਹੀਂ ਰਹਿਣਾ ਦੇਖ। ਵੀ ਮੈਂ ਸੱਚੀ ਗੱਲ ਦੱਸਾਂ ਤੁਹਾਨੂੰ, ਨਾਨਕਿਆਂ ਤੋਂ ਪੇਮੈਂਟ ਕਰਾਈ ਸੀ, ਮੇਰੇ ਮਾਮੀ ਦੇ ਅਕਾਊਂਟ 'ਚ ਹੋਈ ਹੋਈ ਆ ਪੇਮੈਂਟ।
ਅੱਛਾ ਯਾਰ।
ਹਾਂ, ਤੇ ਇਹ ਬੰਦਾ ਨਾ ਤਾਂ ਵੀ ਨਹੀਂ ਦੇਖੋ, ਇਹਦੇ ਚ ਅੰਦਰ ਜਮੀ ਦਇਆ ਨਹੀਂ ਹੈਗੀ ਸੀ ਬੰਦੇ ਦੇ।
ਲੋਕਾਂ ਦਾ ਨਾ ਆਵਾ ਉਤ ਗਿਆ ਭਰਾ ਛੋਟੇ ਅਸਲ ਦੇ ਵਿੱਚ।
ਨਾਲੇ ਹੈਗਾ ਨਵੀਂ ਜੀ ਉਮਰ ਦਾ ਆ। ਤਾਂ ਵੀ ਦੇਖੋ,
ਹਾਂ, ਦੇਖ ਲਿਆ ਮੈਂ, ਦੇਖ ਲਈ ਫੋਟੋ ਤੁਹਾਡੀ।
ਤਾਂ ਵੀ ਦੇਖ ਲਓ ਇਹ ਕੁਛ ਕਰਨੋਂ ਨਹੀਂ ਹਟਦੇ। ਮੈਨੂੰ ਸਮਾਂ ਤੇ ਕਹਿੰਦਾ ਮੈਂ 27 ਤਰੀਕ ਨੂੰ ਚੱਲਿਆ ਆਸਟ੍ਰੇਲੀਆ, ਕਰ ਲਈ ਤੂੰ ਕੀ ਕਰਨਾ।
ਕਹਿੰਦਾ ਤੈਨੂੰ, ਕਹਿੰਦਾ ਫੋਨ ਕਰਕੇ?
ਹਾਂ, ਇਹ ਬਸ ਬਹਿਸਾਂ ਮੈਂ ਇਹਨੂੰ ਫੋਨ ਵੀ ਕਰਾਉਂਦਾ ਰਿਹਾ ਨਾ ਇੱਕ ਦੋ ਤੋਂ।
ਅੱਛਾ।
ਇੱਧਰੋਂ ਹੀ ਤੁਹਾਡੇ ਨਿਉਜੀਲੈਂਡ ਤੋਂ ਬੰਦੇ ਚਲੋ ਵਧੀਆ ਆਪਣੇ ਨਾਲ ਇੱਕ ਦੋ ਗੱਲ ਕਰਦੇ ਸੀਗੇ, ਹੈਲਪ ਕਰਦੇ ਨੇ, ਤੁਸੀਂ ਫੋਨ ਕਰ ਲਿਆ।
ਹਾਂ, ਉਹਨਾਂ ਨੇ ਲਾ ਲਿਆ ਹੋਣਾ, ਚੱਲ ਯਾਰ ਜਿਵੇਂ ਮੈਂ ਤੇਰੇ ਨਾਲ ਫੋਨ ਤੇ ਲਾ ਲਈ ਗੱਲਬਾਤ।
ਲਾ ਲਿਆ ਹੋਣਾ, ਹਾਂ, ਗੁੱਸੇ 'ਚ ਵੀ ਤੂੰ ਯਾਰ ਪੈਸੇ ਦੇ ਯਾਰ ਅਗਲੇ ਦਾ, ਐਂ ਕਿਉਂ ਕਰਦਾ? ਤੂੰ ਮੈਨੂੰ ਫੋਨ ਕਰਾ ਰਿਹਾ ਬਾਰ ਬਾਰ, ਕੋਈ ਨੀ ਹੁਣ ਲੈ ਲਈ ਪੈਸੇ, ਐਵੇਂ ਪੈਸੇ ਮਿਲਦੇ ਹੁੰਦੇ ਨੇ?
ਹੂੰ। ਹਾਂ,
ਕੋਈ ਨੀ ਕਾਕਾ ਹੁਣ ਲੈ ਲਈ ਪੈਸੇ, ਯੇ ਵੋ, ਐ ਏਦਾਂ ਦੀਆਂ ਗੱਲਾਂ ਕਰੀ।
ਉਹ ਐ ਨਹੀਂ ਕੁਛ ਨਹੀਂ ਕਰ ਸਕਦਾ ਤੇਰਾ ਉਹ, ਤੂੰ ਡਰਨ ਦੀ ਤੈਨੂੰ ਕੋਈ ਲੋੜ ਨਹੀਂ, ਮੈਂ ਦੇਖਦਾ ਕਰਕੇ ਕੰਟੈਕਟ ਉਹਦੇ ਨਾਲ ਕਿਸੇ ਲੋਟ, ਹਨਾ।
ਹੂੰ। ਕੋਈ ਬੰਦਾ ਹਾਲ ਤੱਕ ਮਿਲਿਆ ਨਹੀਂ ਜਿਹੜਾ ਇਹਨੂੰ ਕਹਿ ਸਕੇ ਵੀ ਮੇਰੇ ਮਿੱਤਰ ਆ।
ਅੱਛਾ।
ਤੇ ਇੱਕ ਬੰਦਾ ਮਿਲਿਆ ਸੀ, ਉਹ ਕਹਿੰਦਾ 4 ਸਾਲ ਪਹਿਲਾਂ ਰਹਿੰਦਾ ਸੀ ਮੇਰੇ ਨਾਲ।
ਹਾਂ
ਉਹ ਤੋਂ ਪਤਾ ਕਰਾਂ ਵੀ ਇਹਦਾ ਕੰਟੈਕਟ ਜਾਂ ਕੁਝ ਹੋਰ।
ਹਾਂ, ਉਹ ਤੋਂ ਮੈਨੂੰ ਨੰਬਰ ਨੰਬਰ ਲੈ ਕੇ ਦੇ ਵੀ ਜੇ ਤੇਰੇ ਨਾਲ ਰਹਿੰਦਾ ਸੀ ਤਾਂ ਹੁਣ ਵੀ ਨੰਬਰ ਨੰਬਰ ਤਾਂ ਲੱਭ ਹੀ ਜਾਊ, ਕਿਹੜਾ ਕੋਈ ਬਦਲ ਲਿਆ ਹੋਣਾ, ਕੋਈ ਨਵਾਂ ਨੰਬਰ ਲੈ ਕੇ ਦੇ। ਕੋਈ ਨਹੀਂ, ਫਿਰ ਕਰਦੇ ਆ ਗੱਲਬਾਤ, ਕੋਈ ਨਹੀਂ ਕਾਰਵਾਈ ਪਾਵਾਂਗੇ ਇਹਦੇ ਤੇ, ਟੈਨਸ਼ਨ ਨਾ ਲਈ ਕਿਸੇ ਗੱਲ ਦੀ।
ਹਾਂ, ਠੀਕ ਆ, ਠੀਕ ਆ ਵੀਰ ਜੀ।
ਠੀਕ ਹੈ, ਕੋਈ ਚੱਕਰ ਨਹੀਂ, ਨੰਬਰ ਮੇਰਾ ਆਹੀ ਹੈਗਾ ਤੇ ਸੇਵ ਕਰ ਲਈ, ਜਦੋਂ ਮਰਜ਼ੀ ਮੈਨੂੰ ਮੈਸੇਜ ਕਰ ਲਈ।
ਬਸ ਠੀਕ ਹੈ।
ਤੇ ਬਾਕੀ ਮੈਂ ਤੈਨੂੰ ਮੈਨੂੰ ਨੰਬਰ ਭੇਜ ਕਿਸੇ ਲੋਟ ਲੈ ਕੇ, ਜਾਂ ਮੈਂ ਇਹਦਾ ਫੇਸਬੁੱਕ ਤੇ ਕੰਟੈਕਟ ਕਰਕੇ ਦੇਖਦਾ, ਜੇ ਤਾਂ ਇਹਨੇ ਕਰ ਲਈ ਗੱਲਬਾਤ ਠੀਕ ਹੈ, ਨਹੀਂ ਨੰਬਰ ਨਾ ਜਿਹੜਾ ਤੂੰ ਕਹਿੰਦਾ ਇਹਦਾ ਮਿੱਤਰ ਇਹਦੇ ਨਾਲ ਰਹਿੰਦਾ ਸੀਗਾ, ਉਹਦਾ ਨੰਬਰ ਮੈਨੂੰ ਲੈ ਕੇ ਭੇਜ ਕਿਸੇ ਲੋਟ, ਕਿਉਂਕਿ ਬੰਦੇ ਦਾ ਮੈਨੂੰ ਲੱਗਦਾ ਵੀ ਪੜਤਾਲ ਤਾਂ ਖੈਰ ਹੋ ਜੂਗੀ, ਜਿਹੜੇ ਖਾਤੇ ਤੂੰ ਸਹੀ ਚ ਪਾਏ ਐ ਇੱਥੇ ਵੀ ਨਿਕਲ ਆਊਗਾ, ਕਿਉਂਕਿ ਜਿਹੜਾ ਖਾਤੇ ਜਿਹੜੇ ਬੈਂਕ 'ਚ ਇੱਥੇ ਪਾਏ ਆ, ਕਿਹੜੀ BNB, ਕਿਹੜੀ ਗੱਲ ਦੀ ਕਰਦਾ ਤੂੰ, ANZ ਕਿ BNB, ਕਿਹੜੀ ਹੈ ਬੈਂਕ?
ਬਸ ਠੀਕ ਆ। ਹਾਂਜੀ। ਮੈਂ ਉਹਨੂੰ ਕਰਤਾ ਕੰਟੈਕਟ ਨਾ। ਹਾਂ ਹਾਂ, ਠੀਕ ਆ ਜੀ। ਹੂੰ ਹੂੰ। BNZ ਹੈ ਜੀ, ਬੈਂਕ ਆਫ ਨਿਊਜ਼ੀਲੈਂਡ।
BNZ, ਹਾਂ ਹੈਗੀ ਆ, ਕੋਈ ਚੱਕਰ ਨਹੀਂ, ਉਹ ਸਾਰਾ ਕੁਝ ਲੱਭ ਜੂਗਾ, ਕੋਈ ਡਿੱਕੇ ਵਾਲੀ ਗੱਲ ਨਹੀਂ ਇੱਥੇ ਤਾਂ ਖੈਰ।
ਤੇ ਆਪਦੀ ਸਾਈਡ ਤੋਂ ਤਾਂ ਇਹਨੇ ਗੇਮ ਸਾਰੀ ਪਾਤੀ ਸੀਗੀ ਵੀ ਮੈਂ ਇਹ ਪਲੈਨਿੰਗ ਹੋਊ ਮੇਰੀ, ਵੀ ਇਹ ਕਿਹੜਾ ਮੈਨੂੰ ਲੱਭ ਸਕਦਾ ਨਿਊਜ਼ੀਲੈਂਡ 'ਚ, ਇਹਦਾ ਕਿਹੜਾ ਕੋਈ ਹੈਗਾ।
ਹਾਂ, ਉਹ ਲੈ ਬੱਲੇ ਬੱਲੇ,
ਬਸ ਇਹ ਉਹ ਅਕਾਊਂਟ ਨੰਬਰ ਤੋਂ ਫਸ ਗਿਆ ਜਿਹੜਾ ਇਹਨੇ HDFC।
ਇੱਥੇ ਫਸ ਜੂਗਾ, ਐਡੀ ਗੱਲ ਨਹੀਂ, ਇੱਥੇ ਲੱਭਣ ਵਾਲੇ ਲੱਭ ਲੈਂਦੇ ਸਾਰਾ ਕੁਝ ਭਰਾਵਾ, ਦੱਸਦੀ ਉਹਨੂੰ।
ਲੱਭ ਵੀ ਲਵੇ, ਪਤਾ ਕੀ ਗੱਲ ਹੈ, ਹੁਣ ਜੇ ਕੰਟਰੀ ਉਹ ਛੱਡ ਗਿਆ ਹੋਇਆ ਫੇਰ ਤਾਂ ਔਖਾ ਹੀ ਆ।
ਹਾਂ, ਜੇ ਕੰਟਰੀ ਛੱਡ ਗਿਆ ਹੋਇਆ ਫੇਰ ਨਹੀਂ ਲੱਭਣਾ ਕੁਛ ਵੀ, ਜੇ ਇੱਥੇ ਨਾ ਹੋਇਆ, ਜੇ ਇੱਥੇ ਹੋਇਆ ਫੇਰ ਲੱਭ ਜੂਗਾ ਕੁਛ ਨਾ ਕੁਛ ਉਹਦਾ।
ਹੂੰ। ਜੇ ਆਸਟ੍ਰੇਲੀਆ ਹੋਇਆ ਤਾਂ ਨਹੀਂ ਕੋਈ ਹੀਲਾ।
ਠੀਕ ਹੈ। ਆਸਟ੍ਰੇਲੀਆ ਹੋਇਆ ਫੇਰ ਵੀ ਚੱਲ ਦੇਖ ਲਾਂਗੇ, ਬੰਦਾ ਕਈ ਵਾਰੀ ਕਿਤਨਾ ਜਾਂ ਪੜਤਾਲ ਹੋਵੇ ਨਾ ਆਪਾਂ ਨੂੰ ਰਹਿੰਦਾ ਕਿੱਥੇ ਆ ਜਾਂ ਕੀ ਨੰਬਰ ਹੈ ਉੱਥੋਂ ਦਾ, ਫੇਰ ਵੀ ਆਪਾਂ ਪਾ ਲਾਂਗੇ ਕੋਈ ਨਾ ਕੋਈ ਗੇਮ ਆ, ਮਾੜਾ ਗੇਟ ਲਾਈ ਹਨਾ।
ਰਹਿੰਦਾ। ਹਾਂ ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਤੇ ਕੋਈ ਚੱਕਰ ਨਹੀਂ, ਤੂੰ ਟੈਨਸ਼ਨ ਨਾ ਲਈ ਕਿਸੇ ਗੱਲ ਦੀ, ਆਪਾਂ ਕਰਦੇ ਹਾਂ ਪੜਤਾਲ ਇਹਦੇ ਬਾਰੇ। ਤੂੰ ਜਿੰਨਾ ਤੈਨੂੰ ਕੰਮ ਕਿਹਾ ਉਹ ਤੂੰ ਉਹ ਕਰ।
ਨਾ ਨਾ, ਕੋਈ ਗੱਲ ਨਹੀਂ। ਬਸ ਮੈਂ ਤੁਹਾਨੂੰ ਹੁਣੇ ਭੇਜਦਾ ਨੰਬਰ, ਜੇ ਮਿਲ ਗਿਆ ਨਾ ਮੈਂ ਭੇਜਾਂਗਾ।
ਬਸ ਸਹੀ ਹੈ, ਸਹੀ ਹੈ ਛੋਟੇ ਭਾਈ, ਸਹੀ ਹੈ।
ਹਾਂ।
ਬਸ ਕੋਈ ਚੱਕਰ ਨਹੀਂ, ਆਪਾਂ ਕਰਦੇ ਹਾਂ ਗੱਲ, ਜੇ ਕੋਈ ਗੱਲਬਾਤ ਹੋਈ ਮੈਨੂੰ ਮੈਸੇਜ ਕਰ ਲਈ, ਠੀਕ ਹੈ, ਇਸੇ ਨੰਬਰ ਤੇ।
ਠੀਕ। ਬਸ ਠੀਕ ਆ ਵੀਰ ਜੀ, ਠੀਕ।
Okay okay.
Okay okay, ਧੰਨ।
ਹੁਣ ਐਂਡ ਤੇ ਮੈਂ ਇਹੀ ਕਹੂੰਗਾ ਵੀ ਜਿਹੜੇ ਖਾਤੇ ਦੇ ਵਿੱਚੋਂ ਤੂੰ 6.5 ਲੱਖ ਰੁਪਈਆ ਪਵਾਇਆ ਸੀ, ਉਸ ਖਾਤੇ ਦੇ ਵਿੱਚ ਅਗਲੇ ਦੇ ਪੈਸੇ ਮੋੜ ਦੇ। ਗਰੀਬ ਪਰਿਵਾਰ ਦਾ ਜਵਾਕ ਹੈ, ਕੋਈ ਗੱਲ ਨਹੀਂ, ਗਲਤੀ ਫਲਤੀ ਹੋ ਜਾਂਦੀ ਹੁੰਦੀ ਹੈ, ਠੀਕ ਹੈ।
ਤੇ ਜੇਕਰ ਤੂੰ ਬੁੱਧਵਾਰ ਤੱਕ ਅਗਲੇ ਦੇ ਪੈਸੇ ਨਹੀਂ ਮੋੜਦਾ ਤਾਂ ਤੇਰੇ 'ਤੇ ਲੀਗਲ ਐਕਸ਼ਨ ਲਿਆ ਜਾਊਗਾ, FIR ਹੋਊਗੀ, ਫੇਰ ਨਾ ਕਹੀਂ ਦੱਸਿਆ ਨਹੀਂ, ਠੀਕ ਹੈ। ਜੇ ਕੋਈ ਵਕੀਲ ਵੀ ਕਰਨਾ ਪਿਆ, ਉਹਦੇ 'ਤੇ ਵੀ ਮੈਂ ਖਰਚਾ ਕਰੂੰਗਾ। ਤੇ ਉਮੀਦ ਹੈ ਤੇਰੇ ਤੱਕ ਇਹ ਵੀਡੀਓ ਪਹੁੰਚਦੀ ਹੋ ਜੂਗੀ ਛੇਤੀ, ਕਿਉਂਕਿ ਨਿਉਜੀਲੈਂਡ ਕੋਈ ਬਾਹਲਾ ਵੱਡਾ ਨਹੀਂ ਹੈਗਾ। ਤੇ ਭਰਾਵਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਯਾਰ, ਵੀਡੀਓ ਨੂੰ ਖਿੱਚ ਕੇ ਸ਼ੇਅਰ ਕਰ ਦਿਓ ਕਿ ਇਹ ਗਰੀਬ ਦੇ ਪੈਸੇ ਮੁੜ ਆਉਣਗੇ, ਠੀਕ ਹੈ। ਨੰਬਰ ਇਹਦਾ ਮਿਲ ਨਹੀਂ ਰਿਹਾ, ਟਰਾਈ ਕਰੀ ਜਾਂਦੇ ਆ, ਤੇ ਹੁਣ ਐਂਡ 'ਤੇ ਆ ਕੇ ਸਾਨੂੰ ਇਹ ਵੀਡੀਓ ਬਣਾਉਣੀ ਪੈ ਗਈ, ਠੀਕ ਹੈ। ਤੇ।